ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ।
ਛੋਟੇ ਵੱਡੇ ਹਰ ਇੱਕ ਘਰ ਦੀ, ਉਹ ਛੋਟੇ ਵੱਡੇ
ਵਿੱਚ ਆਵੇ, ਜੋ ਦੂਰ ਨੇ ਤੇਥੋਂ ਆ ਜਾਵਨ ਨੇੜੇ ਤੇਰੇ। ਸਾਰੀ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਆ ਜਾਵਨ ਨੇੜੇ, ਅਰਦਾਸ ਮਾਲਕਾ।
ਅਗਲੇ ਸਾਲ ਦੇ ਮੇਲੇ ਦੇ ਵਿੱਚ ਐ
ਮਹਾਰਾਜ ਸਾਹਿਬ, ਆ ਜਾਓ ਇੱਥੇ ਕਿ ਨੇੜੇ।
ਖੁਸ਼ੀਆਂ ਦੇ ਨਾਲ ਭਰ ਦੇ।
ਜੀਵਨ ਦੇ ਹਰ ਵੇਲੇ ਨੂੰ ਤੂੰ
ਖੁਸ਼ੀਆਂ ਦੇ ਨਾਲ।
ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ। ਹੋ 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 ਹੋ।
ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ। ਏ ਧੂਮ ਨਕੋਦਰ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ।
ਧੂਮ ਨਕੋਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਜਵਾ ਪਰਿਵਾਰ ਵੱਲੋਂ ਜਿਹੜਾ ਸਾਲਾਨਾ ਮੇਲਾ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੱਤ ਅਪ੍ਰੈਲ ਨੂੰ ਮਨਾ ਰਹੇ ਹਾਂ, ਜੋ ਕਿ ਬਾਬਾ ਗੁਲਸ਼ਨ ਜੀ, ਬਾਬਾ ਸੁਰਜਨ ਜੀ, ਬਾਬਾ ਸ਼ਾਹੀ ਜੀ ਦੇ ਦਰਬਾਰ ਦੇ ਉੱਤੇ ਹਰ ਸਾਲ ਬਾਜਵਾ ਪਰਿਵਾਰ ਵੱਲੋਂ ਮਨਾਇਆ ਜਾਂਦਾ, ਜਿਸ ਵਿੱਚ ਹਰ ਸਾਲ ਪਹਿਲਾਂ ਕਵਾਲ ਅਤੇ ਉਸ ਤੋਂ ਬਾਅਦ ਅਸੀਂ ਕੋਈ ਵਧੀਆ ਕਲਾਕਾਰ, ਜਿਹੜਾ ਵੀ ਨਾਮਵਰ ਕਲਾਕਾਰ, ਕੋਈ ਉਸ ਨੂੰ ਲਿਆ ਕੇ ਬਾਬਾ ਜੀ ਦੀ ਹਾਜ਼ਰੀ ਭਰੀਦੀ ਆ। ਸੋ ਬਾਬਾ ਜੀ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਸਿਰ ਤੇ ਬਣਿਆ ਰਹੇ। ਇਹ ਜਿਹੜਾ ਮੇਲਾ ਹੈ ਇਸੇ ਤਰ੍ਹਾਂ ਹੀ ਲਗਾਤਾਰ ਚੱਲਦਾ ਰਹੇ, ਕਿਉਂਕਿ ਇਹ ਜਿਹੜਾ ਮੇਲਾ ਹੈ ਤਕਰੀਬਨ ਤਕਰੀਬਨ ਵੀਹ ਸਾਲ ਪੁਰਾਣਾ ਹੋ ਗਿਆ, ਕਿਉਂਕਿ ਅੱਜ ਤੋਂ ਵੀਹ ਸਾਲ ਪਹਿਲਾਂ ਜਦੋਂ ਅਸੀਂ ਸਿਰਫ ਕਵਾਲੀਆਂ ਦੇ ਨਾਲ ਇਹ ਮੇਲਾ ਸ਼ੁਰੂ ਕੀਤਾ ਸੀ ਤੇ ਹੁਣ ਇਹ ਮੇਲਾ ਬਹੁਤ ਵਧੀਆ ਅਤੇ ਉੱਚ ਪੱਧਰ ਤੇ ਚਲੇ ਗਿਆ, ਜਿਸ ਵਿੱਚ ਬਹੁਤ ਹੀ ਨਾਮਵਰ ਕਲਾਕਾਰ ਪਿਛਲੇ ਸਾਲਾਂ ਦੇ ਵਿੱਚ, ਜਿਨ੍ਹਾਂ ਵਿੱਚ ਕਨਵਰ ਗਰੇਵਾਲ, ਲਾਭ ਹੀਰਾ ਤੇ ਦੁਰਗਾ ਰੰਗੀਲਾ ਤੇ ਹੋਰ ਕਲਾਕਾਰ ਬਹੁਤ ਸਾਰੇ ਆਏ। ਇਸੇ ਮੇਲੇ ਦੇ ਵਿੱਚ ਇਸ ਵਾਰੀ ਅਹ, ਰਿਆਜ਼ ਰਿਆਜ਼ ਖਾਨ, ਜੋ ਕਿ ਪੀਟੀਸੀ ਪੰਜਾਬੀ ਦੇ ਬਹੁਤ ਆਲਾ ਕਲਾਕਾਰ ਮੰਨੇ ਗਏ ਸੁਰਾਂ ਦੇ ਬਾਦਸ਼ਾਹ, ਉਹਨਾਂ ਨੂੰ ਸੁਣਨ ਲਈ ਅੱਜ ਦੀ ਸੰਗਤ ਨੂੰ ਮੌਕਾ ਮਿਲੂਗਾ। ਸੋ ਇਸ ਲਈ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਲੇ ਵਿੱਚ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਹਾਜ਼ਰੀ ਭਰੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਤੇ ਆਸ ਕਰਦਾ ਅੱਗੇ ਤੋਂ ਵੀ ਸੰਗਤਾਂ ਇਸੇ ਤਰ੍ਹਾਂ ਹਾਜ਼ਰੀ ਭਰਦੀਆਂ ਰਹਿਣਗੀਆਂ।
ਪ੍ਰੋਗਰਾਮ ਹੈਗਾ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੁੰਦਾ ਜੀ ਹਰ ਸਾਲ ਸਵੇਰੇ, ਜਿੱਦਾਂ ਸੱਤ ਅਪ੍ਰੈਲ ਪੱਚੀ ਦਿਨ ਹੈ, ਤੋਂ ਪੱਚੀ ਚੇਤ ਦਾ ਦਿਨ, ਜਿਹੜਾ ਦੇਸੀ ਮਹੀਨਾ ਹੁੰਦਾ ਪੱਚੀ ਚੇਤ ਹੁੰਦਾ, ਤੋਂ ਉਸੇ ਅਸੀਂ ਪੱਚੀ ਚੇਤ ਨੂੰ ਮਨਾਉਂਦੇ ਹਾਂ।
ਦੂਰੋਂ ਨੇੜੋਂ ਸੰਗਤਾਂ ਲਈ ਕੀ ਪ੍ਰਬੰਧ ਹੈ?
ਸੰਗ- ਸੰਗਤਾਂ ਨੂੰ ਇਹੀ ਹੈ ਜੀ, ਜਿੱਦਾਂ ਵੀ ਸੱਭਿਆਚਾਰਕ ਮੇਲੇ, ਖੇਡ ਮੇਲੇ ਹੋਣ, ਕਿਉਂਕਿ ਸਾਡੇ ਪਿੰਡ ਦੇ ਵਿੱਚ ਤਕਰੀਬਨ ਤਕਰੀਬਨ ਅੱਠ ਦਸ ਮੇਲੇ ਲੱਗਦੇ। ਇੱਕ ਬਹੁਤ ਭਾਰੀ ਮੇਲਾ ਜਿਹੜਾ ਅਸੀਂ ਜੁਲਾਈ ਦੇ ਵਿੱਚ ਕਰਦੇ ਹਾਂ, ਉਹਦੇ ਵਿੱਚ ਕਬੱਡੀ ਟੂਰਨਾਮੈਂਟ ਵੀ ਹੁੰਦਾ ਜੋ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੁੰਦਾ। ਉਹ ਸੱਤ ਅੱਠ ਨੌਂ ਐ ਸੱਤ ਅੱਠ ਨੌਂ ਤਰੀਕ ਨੂੰ ਜੁਲਾਈ ਨੂੰ ਉਹ ਮਨਾਇਆ ਜਾਣਾ। ਸੋ ਉਹਦੇ ਵਿੱਚ ਵੀ ਅਸੀਂ ਨਾਮਵਰ ਕਲਾਕਾਰ ਸੱਦਦੇ ਹਾਂ, ਨਾਲ ਬਹੁਤ ਹੀ ਵੱਡੇ ਪੱਧਰ ਦੀਆਂ ਟੀਮਾਂ ਵੀ ਹੁੰਦੀਆਂ ਜੋ ਸਾਰੇ ਪਿੰਡ ਦੇ ਸਹਿਯੋਗ ਨਾਲ ਹੁੰਦਾ। ਤੇ ਇਹ ਮੇਲਾ ਜਿਹੜਾ ਇਹ ਪਰ- ਬਾਜਵਾ ਪਰਿਵਾਰ ਵੱਲੋਂ ਆਪਣੇ ਤੌਰ ਤੇ ਕਰਾਇਆ
ਜੇ ਐਨ ਆਰ ਆਈ ਭਰਾਵਾਂ ਦਾ ਭਰਾਵਾਂ ਦੀ ਗੱਲ ਕਰੀਏ ਤੇ ਕਿੰਨਾ ਕੁ ਸਹਿਯੋਗ ਰਹਿੰਦਾ N R I?
N R I ਭਰਾ ਜਦੋਂ ਵੀ ਅਸੀਂ ਆਵਾਜ਼ ਮਾਰੀਏ, ਹਮੇਸ਼ਾ ਹੀ ਸਾਡੇ ਨਾਲ ਖੜੇ ਹੁੰਦੇ ਆ, ਕਿਉਂਕਿ ਇਸ ਮੇਲੇ ਦੇ ਵਿੱਚ ਇਹ ਪਰਿਵਾਰਕ ਮੇਲਾ ਹੋਣ ਦਾ ਕਰਕੇ ਸਾਡੇ ਆਪਣੇ ਪਰਿਵਾਰ ਦੇ ਜਿਹੜੇ ਐਨ ਆਰ ਆਈ ਬੰਦੇ ਆ, ਉਹ ਇਸ ਵਿੱਚ ਸਹਿਯੋਗ ਕਰਦੇ ਆ। ਜਿਹੜਾ ਦੂਸਰਾ ਮੇਲਾ ਸਾਲਾਨਾ ਹੁੰਦਾ, ਉਹਦੇ ਵਿੱਚ ਸਾਡੇ ਐਨ ਆਰ ਆਈ ਭਰਾ ਸਾਨੂੰ ਦਿਲ ਖੋਲ ਕੇ ਜਿੰਨਾ ਵੀ ਅਸੀਂ ਉਹਨਾਂ ਨੂੰ ਕਹਿ ਦਿੰਦੇ, ਓਨੇ ਪੈਸੇ ਦਿੰਦੇ ਆ।
ਮੇਨ ਕਵਾਲ ਕੌਣ ਆ ਰਿਹਾ ਅੱਜ ਇੱਥੇ?
ਇੱਥੇ ਮੇਨ ਕਵਾਲ ਆਪਣਾ ਬ- ਬੰਟੀ ਕਵਾਲ ਜੀ ਆਏ ਸੀ।
ਠੀਕ ਹੈ।
ਉਹ ਉਹ ਨਾਲ ਉਧਰ ਰਿਆਜ਼ ਖਾਨ ਜੀ ਆ, ਦੋ ਜਿੱਦਾਂ ਅਹ, ਪ੍ਰੋਗਰਾਮ ਮਤਲਬ।
ਸੰਗਤ ਕਿੱਥੇ ਕਿੱਥੋਂ ਆ ਰਹੀ ਹੈ?
ਸੰਗਤ ਨੇੜੇ ਨੇੜੇ ਦੀਆਂ ਸੰਗਤਾਂ ਬਿਲਕੁਲ, ਜਿ- ਨੇੜੇ ਪਿੰਡਾਂ ਤੋਂ, ਦੂਰੋਂ ਪਿੰਡਾਂ ਤੋਂ ਚੱਲ ਕੇ, ਬਾਕੀ ਜੋ ਵੀ ਨਗਰ ਦੇ ਰਿਸ਼ਤੇਦਾਰ ਆ, ਜੋ ਪਿੰਡ ਦੇ ਵਿੱਚ ਜਿੱਥੇ ਜਿੱਥੇ ਰਿਸ਼ਤੇਦਾਰੀ, ਉੱਥੋਂ ਸੰਗਤਾਂ ਚੱਲ ਕੇ ਆਉਂਦੀਆਂ।
ਸੰਗਤਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੋ ਦਿੰਦੇ ਆ ਵੀ ਜੇ ਮੇਲੇ ਭਾਈਚਾਰਕ ਸਾਂਝ ਦਿੰਦੇ ਦਾ ਪ੍ਰਤੀਕ ਹੁੰਦੇ ਆ, ਤੁਸੀਂ ਸਾਰੇ ਰਲ ਮਿਲ ਕੇ ਰਿਹਾ ਕਰੋ, ਜ਼ਿੰਦਗੀ ਬਹੁਤ ਛੋਟੀ ਆ, ਸਾਰੇ ਪਿਆ- ਪਰਿਵਾਰ ਦੇ ਵਿੱਚ ਸਾਰੇ ਰਲ ਮਿਲ ਕੇ ਰਿਹਾ ਕਰੋ।
ਠੀਕ ਹੈ, ਠੀਕ।
ਮੇਲੇ ਦੀਆਂ ਤਿਆਰੀਆਂ ਵੀ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ?
ਤਕਰੀਬਨ ਤਕਰੀਬਨ ਦਸ ਕੁ ਦਿਨ ਤੋਂ ਅਸੀਂ ਇਸ ਮੇਲੇ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ, ਜਿਹਦੇ ਵਿੱਚ ਲਾਈਟਿੰਗ ਦਾ, ਸਾਊਂਡ ਦਾ ਤੇ ਟੈਂਟ ਦਾ ਪ੍ਰਬੰਧ ਹੁੰਦਾ। ਸਾਰੀਆਂ ਸੰਗਤਾਂ ਉਹਦੇ ਵਿੱਚ ਹੁੰਮ ਹੁਮਾ ਕੇ ਸੇਵਾ ਕਰਦੀਆਂ, ਸਾਰਾ ਨਗਰ ਸੇਵਾ ਕਰਦਾ, ਸਾਰੇ ਸੰਗਤ ਦਾ ਤਹਿ ਦਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਾਸਟ ਵਿੱਚ ਜਿਹੜੀ ਅੱਜ।